ਦਿੱਲੀ ਛੱਡ ਅਰਵਿੰਦ ਕੇਜਰੀਵਾਲ ਹੁਣ ਪੰਜਾਬ ਦੇ ਵਿੱਚ ਡੇਰੇ ਲਾਉਣ ਦੀ ਤਿਆਰੀ 'ਚ ਨੇ। ਪਾਰਟੀ ਪੰਜਾਬ ਦੇ ਵਿੱਚ ਕੇਜਰੀਵਾਲ ਦੇ ਲਈ ਘਰ ਲੱਭ ਰਹੀ ਹੈ। ਜੀ ਹਾਂ, 2017 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਕੇਜਰੀਵਾਲ ਹੁਣ ਮਹੀਨੇ ਦੇ 15 ਦਿਨ ਪੰਜਾਬ ਦੇ ਵਿੱਚ ਹੀ ਰਿਹਾ ਕਰਨਗੇ। ਅਗਲੇ ਮਹੀਨੇ ਸਤੰਬਰ ਤੋਂ ਕੇਜਰੀਵਾਲ ਇਸ ਦੀ ਸ਼ੁਰੂਆਤ ਕਰ ਦੇਣਗੇ ਤੇ ਇਹ ਸਿਲਸਿਲਾ ਪੰਜਾਬ ਚੋਣਾਂ ਦੇ ਮੁਕੰਮਲ ਹੋਣ ਤੱਕ ਜਾਰੀ ਰਹੇਗਾ। ਕੇਜਰੀਵਾਲ ਦੇ ਲਈ ਘਰ ਲੱਭਣ ਦੀ ਜ਼ਿੰਮੇਵਾਰੀ ਪੰਜਾਬ ਦੇ ਵਿੱਚ ਪਾਰਟੀ ਦੇ ਕੋ ਇੰਚਾਰਜ ਜਰਨੈਲ ਸਿੰਘ ਨੂੰ ਸੌਂਪੀ ਗਈ ਹੈ।
ਹਾਂਜੀ, ਅਰਵਿੰਦ ਕੇਜਰੀਵਾਲ ਜੀ ਪੰਜਾਬ 'ਚ ਆਪਣੀ ਸ਼ਮੂਲੀਅਤ ਵਧਾਉਣ ਵਾਲੇ ਆ। ਮੇਰੇ ਨਾਲ ਉਹਨਾਂ ਦੀ ਗੱਲ ਹੋਈ ਸੀ। ਉਹ ਲੁਧਿਆਣੇ ਤੋਂ ਫਗਵਾੜੇ ਦੇ ਵਿੱਚ ਵਿੱਚ ਇੱਕ ਸੈਂਟਰ ਪੁਆਇੰਟ ਐਕੋਮੋਡੇਸ਼ਨ ਹੈ, ਘਰ ਨਹੀਂ, ਇੱਕ ਟਿਕਾਣਾ ਜਿੱਥੇ ਆ ਜਾਣ ਤਾਂ 3-4 ਦਿਨ ਟਿਕ ਸਕਣ ਤੇ ਮੂਵ ਕਰ ਸਕਣ, ਐਸੀ ਥਾਂ ਲੱਭ ਰਹੇ ਹਾਂ ਤੇ ਬਹੁਤ ਜਲਦੀ ਤੁਹਾਨੂੰ ਉਹਦੀ ਜਾਣਕਾਰੀ ਦੇ ਦਿੱਤੀ ਜਾਏਗੀ ਤੇ ਸ਼ਾਇਦ ਅਗਲੇ ਮਹੀਨੇ 'ਚ ਕੋਈ ਨਾ ਕੋਈ ਥਾਂ ਅਸੀਂ ਲੱਭ ਲਾਂਗੇ। ਅਰਵਿੰਦ ਕੇਜਰੀਵਾਲ ਦੀ ਪੰਜਾਬ ਦੀ ਪ੍ਰਚਾਰ ਦੀ ਕਮਾਨ ਉਹਨਾਂ ਨੇ ਫੜੀ ਹੈ ਤੇ ਪ੍ਰਚਾਰ ਦੀ ਕਮਾਨ ਨੂੰ ਸੰਭਾਲ ਰਹੇ ਨੇ, ਉਸ ਨੂੰ ਸੰਭਾਲਣ ਵਾਸਤੇ ਆ ਰਹੇ ਨੇ।
ਕੇਜਰੀਵਾਲ ਦਿੱਲੀ ਤੋਂ ਪੰਜਾਬ ਅਜੇ ਪੁੱਜੇ ਨਹੀਂ ਕਿ ਵਿਰੋਧੀਆਂ ਨੇ ਨਿਸ਼ਾਨੇ ਸਾਧਣੇ ਸ਼ੁਰੂ ਕਰ ਦਿੱਤੇ। ਕਾਂਗਰਸ ਦੇ ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਨੇ ਕੇਜਰੀਵਾਲ ਨੂੰ ਪੁੱਛਿਆ ਕਿ ਦਿੱਲੀ ਦੇ ਲੋਕਾਂ ਨੂੰ ਲਵਾਰਸ ਛੱਡ ਕੇ ਉਹ ਪੰਜਾਬ ਦੇ ਵਿੱਚ ਕੀ ਕਰਨਗੇ ਤੇ ਪਹਿਲਾਂ ਉਹ ਦਿੱਲੀ ਸਾਂਭ ਲੈਣ, ਪੰਜਾਬ ਦੀ ਗੱਲ ਫੇਰ ਸਹੀ।
ਮੇਰੀ ਬੇਨਤੀ ਹੈ ਕਿ ਬੰਦੇ ਰਾਜ ਕਰਨ ਦੇ ਕਾਬਿਲ ਨਹੀਂ। ਇਹ ਬੰਦੇ ਵੇਖੋ ਕਿੱਡਾ ਵੱਡਾ ਧਰੋਹ ਇਹਨਾਂ ਨੇ ਦਿੱਲੀ ਦੇ ਲੋਕਾਂ ਨੇ ਕੀਤਾ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਇੰਨਾ ਵੱਡਾ ਫਤਵਾ ਕਿਸੇ ਪੋਲੀਟੀਕਲ ਜਮਾਤ ਨੂੰ ਅਜੇ ਤੱਕ ਨਹੀਂ ਦਿੱਤਾ ਕਿ 70 ਸੀਟਾਂ ਵਿੱਚੋਂ 67 ਸੀਟਾਂ ਜਿੱਤ ਜਾਣ। ਅੱਜ ਕੇਜਰੀਵਾਲ ਸਾਹਿਬ ਕਹਿੰਦੇ ਮੈਂ ਦਿੱਲੀ ਛੱਡ ਕੇ ਪੰਜਾਬ ਆਉਣ ਲੱਗਾ। ਜਿਨ੍ਹਾਂ ਨੂੰ ਸਾਰਾ ਇਹਨਾਂ ਚਾਰਜ ਦਿੱਤਾ ਚੀਫ ਮਿਨਿਸਟਰ ਦਾ, ਮਨੀਸ਼ ਸਿਸੋਦੀਆ ਸਾਹਿਬ, ਉਹਨੂੰ ਕਹਿੰਦੇ ਨੇ ਕਿ ਦਿੱਲੀ ਤੋਂ ਅਸੀਂ ਗੋਆ ਘੱਲ ਦੇਣ ਲੱਗੇ ਹਾਂ। ਦੱਸੋ, ਦਿੱਲੀ ਵਾਲਿਆਂ ਨੇ ਇਹ ਕਸੂਰ ਕੀਤਾ ਕਿ ਤੁਹਾਡੇ ਤੇ ਇੰਨਾ ਵੱਡਾ ਉਹਨਾਂ ਨੇ ਜੋ ਕਹਿਣ ਦਾ ਮੇਰਾ ਮਕਸਦ ਹੈ ਕਿ ਇੰਨਾ ਵਿਸ਼ਵਾਸ ਕੀਤਾ ਤੇ ਤੁਸੀਂ ਵਿਸ਼ਵਾਸਘਾਤ ਕੀਤਾ।